ਮੈਂ ਆਪਣੀ ਬੋਲੀ ਦੇ ਵਿੱਚ ਕਹਿ ਦੇਵਾਂ ਕੱਲ ਮੈਨੂੰ ਕੁਝ ਭੇਡਾਂ ਨੇ ਧਮਕੀਆਂ ਦੇ ਕੇ ਫੋਨ ਕੀਤੇ ਭਾਵ ਫੋਨ ਕਰਕੇ ਧਮਕੀਆਂ ਦਿੱਤੀ ਕੀ ਕਹਿੰਦੇ ਉਹ ਬੂਟਿਆ ਤੂੰ ਆਪਣੇ ਖਿਲਾਫ ਬੋਲੀ ਜਾਂਦਾ ਓਏ ਉਹ ਸੂਰੀ ਦੇ ਮੁੰਡੇ ਪ੍ਰਤੀ ਦੇ ਕੇਸ ਵਿੱਚ ਪੁਲਿਸ ਨੇ ਫੜੇ ਹੋਏ ਨੇ ਉਹਨਾਂ ਦੇ ਖਿਲਾਫ ਬੋਲ ਹੋਏ ਤੂੰ ਆਪਣੀ ਜਵਾਨ ਖੋਲ ਹੋਏ ਇਦਾਂ ਧਮਕੀ ਦਿੱਤੀਆਂ ਪਹਿਲਾਂ ਇਹ ਦੱਸੋ ਵੀ ਤੁਸੀਂ ਸੇਖ ਹੋ ਕੇ ਉਹਨਾਂ ਦੀ ਰੀਸ ਕਰਨੀ ਹੈ ਉਹਨਾਂ ਨੇ ਕੋਈ ਬਹਾਦਰੀ ਕੀਤੀ ਹੈ ਫਰੋਤੀਆਂ ਲਈਆਂ ਪੁਲਿਸ ਨੇ ਚੱਕ ਲਈ ਜੇਲ੍ਹ ਵਿੱਚ ਜਾਣਗੇ ਸਜ਼ਾ ਹੋਊਗੀ ਪਹਿਲਾਂ ਸੂਰੀ ਨੇ ਜੋ ਸੇਕ ਕਾਨੂੰਨ ਦੇ ਖਿਲਾਫ ਕੁਝ ਬੋਲਿਆ ਸੀ ਉੱਚਾ ਨੀਮਾ ਉਹਦੀ ਸਜ਼ਾ ਉਹਨੂੰ ਮਿਲ ਗਈ ਜਿਹਦੇ ਵਿੱਚ ਮਾੜੇ ਮੋੜੇ ਅਣਖ ਸੀ ਜਾਂ ਫੁਕਰਪਣਾ ਸੀ ਉਹਨੇ ਗੋਲੀ ਮਾਰਦੀ ਤੇ ਸੂਰੀ ਤਾਂ ਮਰ ਗਿਆ ਤੇ ਮਾਰਨ ਵਾਲਾ ਵੀ ਜੇਲ੍ਹ ਵਿੱਚ ਬੈਠਾ ਮੈਨੂੰ ਫੋਨ ਕਰਨ ਤੋਂ ਮਤਲਬ ਇਹ ਹੈ ਕਿ ਮੈਂ ਇਹ ਕਹਾਂ ਕਿ ਉਹਦੇ ਮੁੰਡਿਆਂ ਨੇ ਗਲਤ ਕੀਤਾ ਮੈਨੂੰ ਕਹਿੰਦੇ ਕੀ ਲੋੜ ਆ ਉਹ ਤਾਂ ਸ਼ਰਿਆਮ ਪਤਾ ਕਿ ਪ੍ਰੋਤੀ ਦੇ ਕਿਸ ਵਿੱਚ ਅੰਦਰ ਗਏ ਨੇ ਉਹ ਮੈਥੋਕ ਹੋਣਾ ਚਾਹੁੰਦੇ ਹਾਂ ਉਹਦੇ ਮੁੰਡਿਆਂ ਨੇ ਗਲਤ ਕੀਤਾ سزا ਮਿਲੂ ਪਰ ਤੁਸੀਂ ਦੱਸੋ ਵੀ ਤੁਸੀਂ ਉਹਨਾਂ ਦੀ ਰੀਲਸ ਕਰਨੀ ਹੈ ਕਿ ਜਿਹੜੇ ਸਾਡੀ ਕੌਮ ਦੇ ਵਿੱਚ ਜਿਹਨਾਂ ਦੇ ਨਾਮ ਜਗਜਾਹਰ ਨੇ ਜੇਲਾ ਵਿੱਚ ਬੈਠੇ ਨੇ ਗੈਂਗਸਟਰ ਉਹਨਾਂ ਨੇ ਫਰੋਤੀਆਂ ਨਹੀਂ ਮੰਗੀਆਂ ਗੋਲਡੀ ਬਰਾੜ ਬੈਠਾ ਹੈ ਬਿਸ਼ਨੋਈ ਬੈਠਾ ਹੈ ਜੱਗੂ ਭਗਵਾਨਪੁਰੀਆ ਹੈਗਾ ਪੁਰਵ ਤੇੜੇ ਨੇ ਜਿੰਨੇ ਸਿੱਧੂ ਮੂਸੇਵਾਲੇ ਨੂੰ ਮਾਰੇ ਕੋਈ ਕੈਨੇਡਾ ਬੈਠਾ ਕੋਈ ਅਮਰੀਕਾ ਬੈਠਾ ਉਹਨਾਂ ਦੇ ਨਾਮ ਨਾਲ ਤਾਂ ਸਿੰਘ ਲੱਗਾ ਹੋਇਆ ਕੋਈ ਬਰਾੜ ਹੈ ਕੋਈ ਗਿੱਲ ਹੈ ਕੋਈ ਢਾਲੀ ਵਾਲਾ ਹੈ ਸਮਝ ਨਾ ਚੀਨ ਨੂੰ ਅਸੀਂ ਦੂਜਿਆਂ ਦੀ ਗੱਲ ਕਿਉਂ ਕਰੀਏ ਉਹ ਜਾਣ ਟੱਠੇ ਖੂਜ ਮਿੱਤਰੋ ਧਿਆਨ ਨਾਲ ਸੁਣਿਓ ਮੈਂ ਸਿੱਖ ਹਾਂ ਮੇਰੇ ਕੋਲ ਕੋਈ ਸਿੱਖੀ ਖੋ ਨਹੀਂ ਸਕਦਾ ਤੇ ਮੈਨੂੰ ਕੋਈ ਚੇਂਜ ਨਹੀਂ ਕਰ ਸਕਦਾ ਮੇਰਾ ਕੋਈ ਧਰਮ ਪਰਿਵਰਤ ਨਹੀਂ ਕਰਵਾ ਸਕਦਾ ਜਿਵੇਂ ਕਹਿਣਗੇ ਇਹ ਤਾਂ ਕ੍ਰਿਸਚਨ ਬਣ ਜਾਊਗਾ ਇਹ ਤਾਂ ਹਿੰਦੂ ਬਣ ਜਾਊਗਾ ਭੁੱਲ ਜਾਓ ਅਸੀਂ ਸਿੱਖ ਜੰਮੇ ਹਾਂ ਤੇ ਸਿੱਖ ਕੀ ਮਰਨਾ ਹੈ ਔਰ ਮੇਰੇ ਫਰਜ਼ ਪਤਾ ਕੀ ਹੈ ਅਸੀਂ ਪਹਿਲਾਂ ਝਾੜੂ ਆਪਣੇ ਘਰ ਵਿੱਚ ਫੇਰਨਾ ਸਫਾਈ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰਨੀ ਹੈ ਸੁਣਦੇ ਨਹੀਂ ਤੁਸੀਂ ਅਮਰਤਪਾਲ ਦੇ ਭਰਾ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਡਰੱਗ ਦਾ ਨਸ਼ਾ ਕਰਦਾ ਸੀ ਜਲੂਸ ਨਿਕਲ ਰਿਹਾ ਨਾ ਹੁਣ ਅਸੀਂ ਇਹ ਕੰਮ ਨਹੀਂ ਕਰਨਾ ਅਸੀਂ ਤਾਂ ਬਲ ਸਫਾਈ ਆਪਣੇ ਘਰ ਦੀ ਕਰਨੀ ਮੇਰਾ ਘਰ ਕੀ ਹੈ ਸਿੱਖੋਂ ਸਾਡੀ ਕੌਮ ਦੇ ਮੱਥੇ ਤੇ ਕਲੰਕ ਨਾ ਲੱਗੇ ਜਿਹੜੇ ਸਾਡੀ ਕੌਮ ਦੇ ਮੱਥੇ ਤੇ ਕਲੰਕ ਲਵਾ ਰਹੇ ਨੇ ਉਹਨਾਂ ਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਉਣਾ ਵੀ ਆ ਸਾਡੀ ਕੌਮ ਦੇ ਵਿੱਚ ਕੁਸਪੈਟ ਕਰਕੇ ਸਿੱਖੀ ਨੂੰ ਬਦਨਾਮ ਕਰ ਰਹੇ ਨੇ ਉਹ ਕੋਈ ਵੀ ਹੋਵੇ ਲੈ ਦੇੜੀ ਜਵਾਨ ਖੁੱਲਦੀ ਨਹੀਂ ਹੁਣ ਸੂਰੀ ਦੇ ਮੁੰਡੇ ਫੜੇਗੇ ਬੋਲਦਾ ਨਹੀਂ ਤੂੰ ਹੁਣ ਲੈ ਬੋਲ ਤਾਂ ਹੁਣ ਖੁਸ਼ ਹੋਗੇ ਮੈਂ ਫੇਰ ਕਹਿ ਦੰਨਾ ਅਸੀਂ ਕੀ ਲੈਣਾ ਸੂਰੀ ਤੋਂ ਸੂਰੀ ਦੇ ਮੁੰਡਿਆਂ ਤੋਂ ਅਸੀਂ ਆਪਣੀ ਗੱਲ ਕਰਨੀ ਹੈ ਮੈਂ ਸੇਖਾਂ ਮੇਰੇ ਕੰਮ ਸੇਖੋਂ ਜਿਹੜੀ ਗੰਦਗੀ ਮੇਰੀ ਸਿੱਖ ਕੌਮ ਦੇ ਵਿੱਚ ਮੈਂ ਉਹ ਕੱਢਣੀ ਹੈ ਉਹ ਕੋਈ ਤਲਵਾਰ ਨਾਲ ਥੋੜੀ ਕੱਢਣੀ ਹੈ ਤੁਹਾਡੇ ਵਾਂਗੂ ਫੁਕਰੀਆਂ ਮਾਰ ਕੇ AK47 ਚੱਕ ਕੇ ਥੋੜੀ ਕੱਢਣੀ ਹੈ ਅਸੀਂ ਬੋਲਣਾ ਮੈਂ ਸਿੱਖ ਕੌਮ ਦਾ ਇੱਕ ਪ੍ਰਚਾਰਕ ਹੋਣ ਦੇ ਨਾਤੇ ਇਹ ਗੱਲ ਕਰ ਰਿਹਾ ਮੇਰੀ ਜ਼ਿੰਮੇਵਾਰੀ ਹੈ ਜਿਹੜੇ ਸਾਡੇ ਕੌਮ ਨੂੰ ਬਦਨਾਮ ਕਰ ਰਹੇ ਨੇ ਉਹਨਾਂ ਨੂੰ ਨੰਗੀ ਕਰਨਾ ਹੈ ਅਸੀਂ ਕਰ ਰਹੇ ਹਾਂ ਦੂਜੀ ਗੱਲ ਮੈਂ ਕਿਤੇ YouTube ਨਹੀਂ ਦੇਖਦਾ ਮੈਂ ਕਿਤੇ Facebook ਨਹੀਂ ਦੇਖਦਾ ਕੌਣ ਕੀ ਕਰ ਰਿਹਾ ਮੈਨੂੰ ਦੱਸਣਾ ਤੁਸੀਂ ਹੈ ਤੁਹਾਡੇ ਕੋਲੋਂ ਪੁੱਛਣਾ ਸੀ ਆਪਣੀ ਮੱਤ ਆਪਣੇ ਕੋਲ ਰੱਖਿਆ ਕਰੋ ਤਿੰਨ ਘੰਟੇ YouTube ਤੇ Facebook ਤੇ ਮੇਰੇ ਰੋਜ਼ ਦੇ ਨਹੀਂ ਬੜਾ ਪਸ ਦੇਖਦੇ ਹਾਂ ਅਸੀਂ ਠੀਕ ਹੈ ਪਰ ਬੋਲਣਾ ਉਹ ਹੈ ਜਿਹਦੇ ਨਾਲ ਸਮਾਜ ਨੂੰ ਤੇ ਮੇਰੀ ਕੌਮ ਨੂੰ ਕੋਈ ਲਾਭ ਹੋਵੇ ਕੋਈ ਫਾਇਦਾ ਹੋਵੇ ਐਸੀ ਬੁੱਕਰ ਨਹੀਂ ਹونی ਮਾਰਨੀ ਠੀਕ ਹੈ ਜੇ ਕੋਈ ਕਹਿਣਾ ਹੁੰਦਾ ਨਾ ਚੰਗੀ ਗੱਲ ਲਿਖ ਕੇ ਭੇਜਿਆ ਕਰੋ ਤੇ ਜਿਹੜੀਆਂ ਤੁਹਾਡੀਆਂ ਗਾਲਾਂ ਹੁੰਦੀਆਂ ਨੇ ਇਦੇ ਨਾਲ ਮੈਨੂੰ ਕੋਈ ਮਤਲਬ ਨਹੀਂ ਮੇਰਾ ਜਦੋਂ ਮਰਜੀ ਤੁਸੀਂ ਬੀਪੀ ਟੈਂਪਰੇਚਰ ਚੈੱਕ ਕਰ ਸਕਦੇ ਹੋ ਟੈਂਪਰੇਚਰ ਚੈੱਕ ਕਰ ਸਕਦੇ ਹੋ ਵੀ ਵਧਿਆ ਹੈ ਘਟਿਆ ਹੈ ਬਿਲਕੁਲ ਨਹੀਂ ਨਾਰਮਲੀ ਬੋਲਦੇ ਨਾਰਮਲੀ ਰਹਿਣਾ ਸ਼ਾਂਤ ਟਕਾ ਕੇ ਗੱਲ ਕਰਨੀ ਹੈ ਤੇ ਜਿਹਨੂੰ ਸਮਝ ਆਉਂਦੀ ਹੈ ਨਾ ਉਹ ਧੰਨਵਾਦ ਕਰਦੇ ਨੇ ਇਹਦੇ ਖਾਨੇ 'ਚ ਨਹੀਂ ਬੜਦੀ ਉਹਦੇ ਕੋਲ ਤੇਰੀ ਮਾਂ ਦੀ ਤੇਰੀ ਭੈਣ ਦੀ ਤੇਰੀ ਕੁੜੀ ਦੀ ਬਸ ਆਹੀ ਜਿਹੜੀਆਂ ਤੁਹਾਡੇ ਘਰੇ ਕੁੜੀਆਂ ਨੇ ਨਾ ਜਿਵੇਂ ਮੇਰੇ ਨਾਲ ਉਮਰ ਛੋਟੀਆਂ ਨੇ ਉਹ ਮੇਰੀਆਂ ਵੀ ਕੁੜੀਆਂ ਨੇ ਜਿਹੜੀਆਂ ਤੁਹਾਡੇ ਘਰੇ ਭੈਣਾਂ ਨੇ ਨਾ ਉਹ ਮੇਰੀਆਂ ਵੀ ਭੈਣਾਂ ਨੇ ਜਿਹੜੀਆਂ ਤੁਹਾਡੇ ਘਰੇ ਮਾਮਾ ਨੇ ਉਹ ਮੇਰੀਆਂ ਵੀ ਮਾਮਾ ਨੇ ਠੀਕ ਹੈ ਤੁਹਾਡੇ ਵਰਗੇ ਜਵਾਨ ਨਹੀਂ ਸਾਡੇ بس ਇਹ ਬੇਨਤੀ ਪ੍ਰਵਾਨ ਕਰ ਲਿਓ ਸੂਰੀ ਦੇ ਮੁੰਡੇ ਜਾਣ ਟੱਠੇ ਖੂਚ ਜਿਹੜਾ ਕੋਈ ਗੰਦਗੀ ਫੈਲਾ ਰਿਹਾ ਹੈ ਜਿਹੜਾ ਕੋਈ ਸਮਾਜ ਵਿੱਚ ਗੁੰਡਾਗਰਦੀ ਕਰ ਰਿਹਾ ਹੈ ਮੈਂ ਉਹ ਗੁੰਡਾਗਰਦੀ ਦੇ ਖਿਲਾਫ ਬੋਲਦਾ ਠੀਕ ਹੈ ਉਹ ਕੋਈ ਵੀ ਹੋਵੇ ਸਾਨੂੰ ਕਿਸੇ ਮਜਬ ਨਾਲ ਕੋਈ ਮਤਲਬ ਨਹੀਂ ਕੋਈ ਵੀ ਆਵੇ ਜਿਹੜਾ ਮੂਰੇ ਆ ਗਿਆ ਉਹਦੀਆਂ ਬੱਕੀਆਂ ਉਹਦੇ ਹੀ ਦੀੰਨੇ ਆ ਸੀ ਤੇ ਖੋਣ ਕਰਨ ਵਾਲੇ ਜਿਹੜੇ ਨੇ ਨਾ ਬਹੁਤੇ ਉਹ ਨੇ ਜਿਨ੍ਹਾਂ ਨੂੰ ਮੈਂ ਭੇੜ ਖੱਜ ਕਦੀੜ ਕਹਿੰਦਾ ਹਾਂ ਕਿਉਂਕਿ ਖਾਣੇ 'ਚ ਗੱਲ ਪੈਂਦੀ ਨਹੀਂ ਜਿਨ੍ਹਾਂ ਦੇ ਖਾਣੇ ਵਿੱਚ ਗੱਲ ਪੈ ਜਾਂਦੀ ਹੈ ਉਹ ਪੂਰੀ ਵੀਡੀਓ ਸੁਣਦੇ ਨੇ ਤੇ ਸੁਣ ਕੇ ਉਹ ਫੋਨ ਕਰਨ ਤੋਂ ਪਹਿਲਾਂ ਮੈਸੇਜ ਕਰਦੇ ਨੇ ਮੈਂ ਫੋਨ ਚੱਕਦਾ ਦੋ ਚਾਰ ਮਿੰਟ ਗੱਲ ਵੀ ਕਰਦਾ ਪਰ ਜਿਹੜੇ ਕਹਿੰਦੇ ਨੇ ਗਿਆਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਪਰਿਵਾਰ ਕਿਦਾਂ ਜੀ ਰਾਜੀ ਖੁਸ਼ੀਓ ਉਹਨਾਂ ਨੂੰ ਮੈਨੂੰ ਪਤਾ ਲੱਗ ਜਾਂਦਾ ਵੀ ਸਿਰੇ ਦੀ ਖਾਚ ਹੈ ਮੈਂ ਉਹਨਾਂ ਨਾਲ ਗੱਲ ਨਹੀਂ ਕਰਦਾ ਉਹ ਮੈਂ ਕਹਿੰਦਾ ਦਫਾ ਹੋ ਕਹਿੰਦੇ ਵੀ ਨੇ ਸਾਡਾ ਫੋਨ ਨਹੀਂ ਚੱਕਦਾ ਕਿਉਂ ਕਿਉਂ ਚੱਕੀਏ ਬਈ ਤੁਹਾਡੇ ਖਤਰ ਬਿਲੇ ਬੈਠੇ ਆ ਮੇਰੇ ਪਰਿਵਾਰ ਦੇ ਵਿੱਚ ਪੰਜ ਮੈਂਬਰ ਨੇ ਮੇਰੇ ਸਣੇ ਤੇ ਉਹਨਾਂ ਲਈ ਮੈਂ ਕੁਝ ਕਮਾਉਣਾ ਵੀ ਹੈ ਮੈਂ ਤੁਹਾਡੇ ਮੰਗੂ ਮੰਗ ਕੇ ਤਾਂ ਖਾਣਾ ਨਹੀਂ ਐਨਜੀਓ ਦਾ ਚਲਾਉਣੀਆ ਨਹੀਂ ਸਮਝਦੋ ਗੱਲ ਨੂੰ ਬੰਦੇ ਬਣ ਕੇ ਰੋ ਤੇ ਅਸੀਂ ਬੰਦੇ ਬਣ ਕੇ ਬੋਲਦੇ ਆਂ